Hello friends, Raj Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ ਫਰੈਂਡਸ, ਇਸ ਗੋਲ ਗਲੇ ਤੋਂ ਅੱਜ ਮੈਂ ਜੋ ਇਹ ਕੁੜਤੀ ਦੇ ਉੱਪਰ ਬੈਨ ਵਾਲਾ neck ਰੈਡੀ ਕੀਤਾ, ਇਹ ਕਰਕੇ ਦਿਖਾਉਂਗੀ। ਹਾਂਜੀ, ਇਸ ਦੇ ਵਿੱਚ ਤੁਹਾਨੂੰ ਕੋਈ ਵੀ ਐਕਸਟਰਾ ਤੋਂ ਬੁਕਰਮ ਲੈਣ ਦੀ ਜ਼ਰੂਰਤ ਨਹੀਂ ਹੈ, ਜ਼ਿਆਦਾ ਬੁਕਰਮ ਖਰਾਬ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਗੋਲ ਗਲੇ ਤੋਂ ਹੀ ਆਪਾਂ ਬੈਨ neck ਰੈਡੀ ਕਰ ਸਕਦੇ ਹਾਂ। ਹਾਂਜੀ, ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ, ਫੁੱਲ ਤੋਂ ਫੁੱਲ ਸਾਈਜ਼ ਨੈਕ ਤੁਸੀਂ ਰੈਡੀ ਕਰ ਸਕਦੇ ਹੋ। ਹਾਂਜੀ, ਤੇ ਆਜੋ ਆਪਾਂ ਦੇਖਦੇ ਹਾਂ ਵੀਡੀਓ ਨੂੰ। ਹਾਂਜੀ ਫਰੈਂਡਸ, ਬੈਨ ਨੈਕ ਬਣਾਉਣ ਲਈ ਇਸ ਜਗ੍ਹਾ ਤੋਂ ਆਪਾਂ ਨੇ ਲਗਾਉਣਾ ਤਿੰਨ ਇੰਚ ਦਾ ਨਿਸ਼ਾਨ, ਠੀਕ ਹੈ ਜੀ। ਇਸ ਤੋਂ ਬਾਅਦ ਚ ਡਾਊਨ ਜਾਣਾ, ਸਾਢੇ ਚਾਰ ਇੰਚ ਡਾਊਨ ਆਪਾਂ ਨੇ ਜੋ ਨੈਕ ਦੀ ਮਾਰਕਿੰਗ ਹੈ ਕਰਨੀ ਹੈ। ਇਹ ਮੈਂ ਫੁੱਲ ਸਾਈਜ਼ ਜੋ ਬੈਨ ਨੈਕ ਹੁੰਦਾ ਉਹ ਕਟਿੰਗ ਕਰਕੇ ਤੁਹਾਡੇ ਸਾਹਮਣੇ ਬਣਾ ਕੇ ਦਿਖਾਉਂਗੀ ਜੀ, ਕਿਉਂਕਿ ਮਤਲਬ ਇਹ ਨੈਕ ਇੰਨਾ ਜ਼ਿਆਦਾ ਬੜਾ ਹੁੰਦਾ ਕਿ ਬਹੁਤ ਤਰੀ ਵਧੀਆ ਤਰੀਕੇ ਨਾਲ ਗੋਲ ਗਲੇ ਤੋਂ ਆਪਾਂ ਨੇ ਬੈਨ ਨੈਕ ਉਹ ਰੈਡੀ ਕਰ ਸਕਦੇ ਹਾਂ। ਹਾਂਜੀ, ਦੇਖੋ ਆਪਣਾ ਨੋਰਮਲੀ ਨੈਕ ਸਾਢੇ ਸੱਤ ਇੰਚ ਤਿਆਰ ਹੁੰਦਾ। ਇਸ ਜਗ੍ਹਾ ਤੇ ਮੈਂ ਛੋਟਾ ਜਿਹਾ ਕੱਟ ਪਾ ਲਾਂਗੇ ਆਪਾਂ ਨੀਚੇ ਵਾਲੀ ਸਾਈਡ ਤੇ, ਢਾਈ ਇੰਚ ਦਾ ਆਪਾਂ ਕੱਟ ਪਾ ਲਾਂਗੇ। ਹਾਂਜੀ ਫਰੈਂਡਸ, ਇਸ ਟਾਈਪ ਨਾਲ ਇਹਦੀ ਕਟਿੰਗ ਕਰ ਲੈਣੀ ਆਪਾਂ ਨੇ ਨੈਕ ਦੀ। ਦੇਖੋ ਤਿੰਨ ਇੰਚ ਦੀ ਚੌੜਾਈ ਰੱਖੀ ਸੀ ਤੇ ਸਾਢੇ ਚਾਰ ਇੰਚ ਡੀਪ ਰੱਖ ਕੇ ਇੱਕ ਇੰਚ ਦੀ ਗੋਲਾਈ ਪਾਈ ਹੈ ਤੇ ਥੱਲੇ ਢਾਈ ਇੰਚ ਦਾ ਆਪਾਂ ਨੇ ਕੱਟ ਰੱਖਿਆ। ਇਸ ਟਾਈਪ ਨਾਲ ਆਪਾਂ ਫਰੰਟ ਨੈਕ ਦੀ ਹੈ ਜੋ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਚ ਆਪਾਂ ਨੇ ਬੈਕ ਨੈਕ ਦੀ ਕਟਿੰਗ ਕਰਨੀ ਹੈ। ਓਨਲੀ ਇੱਕ ਇੰਚ ਆਪਾਂ ਨੇ ਇਹਦੀ ਡੂੰਘਾਈ ਰੱਖਣੀ ਹੈ, ਤਾਂ ਕਿ ਆਪਣੀ ਜਦੋਂ ਬੈਨ ਬਣੂਗੀ ਤੇ ਕਈ ਵਾਰ ਆਪਾਂ ਇਹ ਕਾਟ ਨਹੀਂ ਪਾਉਂਦੇ, ਆਪਣੇ ਗਲੇ ਨੂੰ ਖਿੱਚ ਪੈਣ ਲੱਗ ਜਾਂਦੀ ਹੈ। ਜਦੋਂ ਇਹ ਆਪਾਂ ਇਹ ਕਾਟ ਪਾ ਲਾਂਗੇ, ਆਪਣੇ ਗਲੇ ਨੂੰ ਬਿਲਕੁਲ ਵੀ ਖਿੱਚ ਨਹੀਂ ਪਊਗੀ। ਹਾਂਜੀ, ਦੇਖੋ ਰਾਊਂਡ ਦੇ ਵਿੱਚ ਹੀ ਆਪਾਂ ਨੇ ਕਟਿੰਗ ਕਰ ਲਈ ਹੈ ਬੈਕ ਤੋਂ ਵੀ, ਠੀਕ ਹੈ ਜੀ। ਇਸ ਟਾਈਪ ਨਾਲ ਕਟਿੰਗ ਕਰਨੀ ਹੈ ਤੇ ਇਸ ਤੋਂ ਬਾਅਦ ਚ ਆਪਾਂ ਇਹਦੇ ਸੈਂਟਰ ਤੇ ਨਿਸ਼ਾਨ ਲਗਾ ਲੈਣਾ, ਇੱਕ ਮਾਰਕ ਕਰ ਲੈਣਾ ਸੈਂਟਰ ਤੇ ਬੈਨ ਨੈਕ ਦੇ, ਠੀਕ ਹੈ ਜੀ। ਹਾਂਜੀ, ਹੁਣ ਇਸ ਜਗ੍ਹਾ ਤੋਂ ਆਪਾਂ ਨੇ ਚੱਕਣਾ ਦੋਨੋਂ ਇਹਨਾਂ ਨੂੰ ਮਿਲਾਉਂਦੇ ਹੋਏ ਤੇ ਆਪਾਂ ਨੇ ਜੋ ਨੈਕ ਦਾ ਇਸ ਦੀ ਮੈਜ਼ਰਮੈਂਟ ਕਰਨੀ ਹੈ ਕਿ ਕਿੰਨੇ ਇੰਚ ਦੀ ਆਪਾਂ ਨੇ ਇਸ ਤੇ ਬੈਨ ਲਗਾਉਣੀ ਹੈ। ਹਾਂਜੀ, ਮੈਂ ਇਸ ਜਗ੍ਹਾ ਤੋਂ ਇੰਚ ਟੇਪ ਰੱਖ ਕੇ ਦੇਖੋ ਦਸ ਇੰਚ ਆ ਰਿਹਾ, ਰਾਊਂਡ ਦੇ ਵਿੱਚ ਵੀਹ ਇੰਚ ਹੋ ਗਿਆ ਇਹ, ਠੀਕ ਹੈ ਜੀ। ਹੁਣ ਆਪਾਂ ਇੱਕ ਗੋਲ ਗਲਾ ਲਿਆ, ਦੇਖੋ ਆਪਾਂ ਇਸ ਨੂੰ ਵੀ ਮਾਪ ਕੇ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਸ ਟਾਈਪ ਨਾਲ ਆਪਾਂ ਆਪਾਂ ਮਾਪ ਸਕਦੇ ਹਾਂ ਕਿ ਫਿਰ ਆਪਾਂ ਬੈਨ ਨੈਕ ਰੈਡੀ ਕਰ ਲਾਂਗੇ। ਹਾਂਜੀ, ਇਸ ਜਗ੍ਹਾ ਤੋਂ ਇੰਚ ਟੇਪ ਰੱਖ ਕੇ ਦੇਖੋ ਇਹ ਜਗ੍ਹਾ ਹੀ ਅਟੈਚ ਹੋਊਗੀ ਕੁੜਤੀ ਦੇ ਉੱਪਰ। ਇੱਥੋਂ ਇੰਚ ਟੇਪ ਰੱਖ ਕੇ ਆਪਾਂ ਇਹਨੂੰ ਮਾਪ ਲੈਣਾ। ਦੇਖੋ ਇਹ ਸਾਢੇ ਦਸ ਇੰਚ ਹੈ, ਮਤਲਬ ਇਹ ਇੱਕੀ ਇੰਚ ਹੋ ਗਿਆ ਟੋਟਲ। ਮਤਲਬ ਇਹ ਉਸ ਗਲੇ ਤੋਂ ਥੋੜ੍ਹਾ ਵੱਧ ਹੀ ਹੈ, ਘੱਟ ਨਹੀਂ ਹੈਗਾ। ਹਾਂਜੀ ਫਰੈਂਡਸ, ਮਤਲਬ ਇਹ ਇੰਨਾ ਵਧੀਆ ਨੈਕ ਬਣਦਾ, ਫੁੱਲ ਸਾਈਜ਼ ਨੈਕ ਹੁੰਦਾ ਇਹ, ਇਹਦੇ ਵਿੱਚ ਤੁਹਾਨੂੰ ਕੁਛ ਵੀ ਐਵੇਂ ਘਟੂਗਾ ਨਹੀਂ ਨੈਕ ਬਿਲਕੁਲ ਵੀ। ਤੁਸੀਂ ਮਾਪ ਕੇ ਵਧੀਆ ਤਰੀਕੇ ਨਾਲ ਬੈਨ ਰੈਡੀ ਕਰ ਸਕਦੇ ਹੋ, ਐਕਸਟਰਾ ਤੁਸੀਂ ਕਟਿੰਗ ਕਰ ਸਕਦੇ ਹੋ ਨੈਕ ਨੂੰ।
ਹਾਂਜੀ, ਦੇਖੋ, ਸੈਂਟਰ ਦੇ ਵਿੱਚੋਂ ਮੈਂ ਇਹਨੂੰ ਸਿਲਾਈ ਕਰਕੇ ਜੋੜ ਲਿਆ ਸੀਗਾ ਤੇ ਮੇਨ ਫੈਬਰਿਕ ਜਿਹਦੇ ਉੱਪਰ ਆਪਾਂ ਨੇ ਬੈਨ ਰੈਡੀ ਕਰਨੀ ਹੈ, ਉਹਦੇ ਉੱਪਰ ਇਸ ਨੂੰ ਰੱਖ ਲੈਣਾ। ਠੀਕ ਹੈ ਜੀ। ਇਸ ਜਗ੍ਹਾ ਤੋਂ ਆਪਾਂ ਨੇ ਸਿਲਾਈ ਲਗਾ ਲੈਣੀ ਹੈ ਬਿਲਕੁਲ ਬੁਕਰਮ ਦੇ ਉੱਪਰ ਉੱਪਰ। ਜ਼ਿਆਦਾ ਆਪਾਂ ਬੁਕਰਮ ਨਹੀਂ ਵਿੱਚ ਦੇਣੀ ਹੈਗੀ ਸਿਲਾਈ ਦੇ, ਬਸ ਇੰਨੀ ਕੁ ਸਿਲਾਈ ਲਗਾਓ ਕਿ ਆਪਣਾ ਜੋ ਬੁਕਰਮ ਹੈ, ਬੈਨ ਹੈ, ਇਹ ਕੱਪੜੇ ਦੇ ਉੱਪਰ ਵਧੀਆ ਤਰੀਕੇ ਨਾਲ ਸਟਿਚ ਹੋ ਜੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਕਰ ਲੈਣੀ ਕਟਿੰਗ। ਦੇਖੋ, ਇਸ ਟਾਈਪ ਨਾਲ ਕਟਿੰਗ ਕਰ ਲਈ ਹੈ। ਹਾਫ ਹਾਫ ਇੰਚ ਦਾ ਮਾਰਜਨ ਛੱਡ ਲੈਣਾ। ਇਸ ਜਗ੍ਹਾ ਤੇ ਕੱਟ ਲਗਾ ਲੈਣੇ ਨੇ ਕਿ ਆਪਣੀ ਜੋ ਫੋਲਡਿੰਗ ਹੈ ਬੈਨ ਦੀ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਹਾਂਜੀ, ਇਸ ਜਗ੍ਹਾ ਤੋਂ ਬੁਕਰਮ ਵਾਲੇ ਪਾਸੇ ਆਪਾਂ ਨੇ ਇਹਨੂੰ ਫੋਲਡ ਕਰਕੇ ਕੱਚੀ ਸਿਲਾਈ ਲਗਾ ਲੈਣੀ ਹੈ। ਹਾਂਜੀ ਫਰੈਂਡਸ, ਦੇਖੋ, ਮੈਂ ਕੱਚੀ ਸਿਲਾਈ ਲਗਾ ਲਈ ਹੈ ਬੁਕਰਮ ਵਾਲੇ ਪਾਸੇ ਇਸ ਕੱਪੜੇ ਨੂੰ ਫੋਲਡ ਕਰਕੇ। ਹੁਣ ਇਹ ਬੈਨ ਦਾ ਵੀ ਸੈਂਟਰ ਲੈਣਾ ਤੇ ਬੈਨ ਨੈਕ ਗਲੇ ਦਾ, ਸ਼ਰਟ ਦੇ ਗਲੇ ਦਾ ਵੀ ਸੈਂਟਰ ਲੈਣਾ। ਇਸ ਜਗ੍ਹਾ ਤੋਂ ਸਿਲਾਈ ਲਗਾਣੀ ਹੈ ਆਪਾਂ ਨੇ। ਠੀਕ ਹੈ ਜੀ। ਹਾਂਜੀ, ਦੇਖੋ, ਇਸ ਜਗ੍ਹਾ ਤੋਂ ਮੈਂ ਸਿਲਾਈ ਲਗਾ ਲਈ ਹੈ। ਦੇਖੋ, ਇਹ ਥੋੜਾ ਪਾਰਟ ਵਧਿਆ ਹੋਇਆ, ਇਸ ਨੂੰ ਆਪਾਂ ਕੈਂਚੀ ਨਾਲ ਕੱਟ ਕਰ ਲੈਣਾ। ਹਾਂਜੀ, ਦੋਨੋਂ ਸਾਈਡ ਤੋਂ ਮੈਂ ਇਸ ਪਾਰਟ ਵਧੇ ਹੋਏ ਪਾਰਟ ਨੂੰ ਕੱਟ ਕਰ ਲਿਆ। ਠੀਕ ਹੈ ਜੀ। ਹੁਣ ਇਹ ਦੇਖੋ, ਜਿਹੜਾ ਮਤਲਬ ਸਿੱਧਾ ਪਾਸਾ ਹੈ, ਉਸ ਵਾਲੀ ਸਾਈਡ ਬੈਨ ਉੱਪਰ ਬੁਕਰਮ ਵਾਲਾ ਪਾਸਾ ਕੁੜਤੀ ਦੇ ਸਿੱਧੇ ਪਾਸੇ ਵਾਲੇ ਸਾਈਡ ਆਉਣਾ ਚਾਹੀਦਾ। ਠੀਕ ਹੈ ਜੀ। ਹਾਂਜੀ, ਦੇਖੋ, ਇਸ ਟਾਈਪ ਨਾਲ ਆਪਾਂ ਸਿੱਧੇ ਵਾਲੇ ਪਾਸੇ ਇਸ ਨੂੰ ਕਰ ਲੈਣਾ ਤੇ ਹਾਂਜੀ, ਦੇਖੋ, ਬੁਕਰਮ ਵਾਲਾ ਪਾਸਾ ਸਿੱਧੇ ਵਾਲੇ ਕੁੜਤੀ ਦੇ ਸਿੱਧੇ ਵਾਲੇ ਪਾਸੇ ਆ ਗਿਆ। ਠੀਕ ਹੈ ਜੀ। ਇਸ ਟਾਈਪ ਨਾਲ ਆਪਾਂ ਨੇ ਰਾਊਂਡ ਦੇ ਵਿੱਚ ਸਿਲਾਈ ਲਗਾ ਲੈਣੀ ਆ। ਸਾਰੇ ਨੈਕ ਦੇ ਉੱਪਰ ਰਾਊਂਡ ਦੇ ਵਿੱਚ ਸਿਲਾਈ ਲਗਾ ਲੈ। ਹਾਂਜੀ, ਦੇਖੋ ਫਰੈਂਡਸ, ਇਹ ਸਿਲਾਈ ਲਗਾ ਲੈ, ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਬੈਨ ਨੈਕ ਰੈਡੀ ਕਰੋਗੇ, ਤੁਹਾਡੀ ਬਿਲਕੁਲ ਵੀ ਬੁਕਰਮ ਖਰਾਬ ਨਹੀਂ ਹੋਊਗੀ। ਹਾਂਜੀ ਫਰੈਂਡਸ।